ਓਏ ਨਾ ਸ਼ੁਕਰਿਓ, ਪੋਹ ਮਹੀਨੇ ਦੇ ਇਹਨਾਂ ਸੱਤ ਦਿਨਾਂ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡੀ ਮਹੱਤਤਾ ਹੈ। ਛੇ ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸੱਤ ਪੋਹ ਦੀ ਰਾਤ ਨੂੰ ਸਰਸਾ ਨਦੀ ਪਾਰ ਕਰਦਿਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਅੱਠ ਪੋਹ ਨੂੰ ਚਮਕੌਰ ਸਾਹਿਬ ਦੀ ਜੰਗ ਹੋਈ, ਜਿਸ ਵਿੱਚ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਚੌਂਤੀ ਸਿੰਘ ਸ਼ਹੀਦ ਹੋਏ। ਨੌ ਪੋਹ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਮੋਰਿੰਡੇ ਦੇ ਥਾਣੇ ਵਿੱਚ ਰਹੇ। ਦਸ, ਗਿਆਰਾਂ ਤੇ ਬਾਰਾਂ ਪੋਹ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਸਰਹੰਦ ਵਿਖੇ ਠੰਡੇ ਬੁਰਜ ਵਿੱਚ ਰਹੇ ਤੇ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਸ਼ਹੀਦ ਹੋਏ। ਪੋਹ ਮਹੀਨੇ ਦੇ ਇਹਨਾਂ ਸੱਤ ਦਿਨਾਂ ਵਿੱਚ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਲਈ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ ਤੇ ਤੁਸੀਂ ਆਖਦੇ ਹੋ ਕਿ ਪੋਹ ਮਹੀਨੇ ਦੇ ਇਹਨਾਂ ਸੱਤ ਦਿਨਾਂ ਦੀ ਸਾਡੀ ਜ਼ਿੰਦਗੀ ਵਿੱਚ ਕੀ ਮਹੱਤਤਾ ਹੈ। ਓਏ ਜਿੰਨਾ ਦਿਨਾਂ ਵਿੱਚ ਹਰ ਸੱਚਾ ਸਿੱਖ ਵਿਰਾਗ ਵਿੱਚ ਰਹਿੰਦਾ ਤੇ ਉਹਨਾਂ ਦਿਨਾਂ ਵਿੱਚ ਤੁਸੀਂ ਘਰ ਵਿੱਚ ਵਿਆਹ ਰੱਖ ਕੇ ਜਸ਼ਨ ਮਨਾਉਣ ਦੀ ਸੋਚੀ ਕਿਵੇਂ? ਓਏ ਤੁਹਾਨੂੰ ਚੱਪਣੀ ਵਿੱਚ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ, ਮਰ ਜਾਣਾ ਚਾਹੀਦਾ।
ਹੇ ਦਸ਼ਮੇਸ਼ ਪਿਤਾ ਸੱਚੇ ਪਾਤਸ਼ਾਹ, ਮੈਨੂੰ ਬਖਸ਼ ਦਿਓ। ਮੈਂ ਸੱਚਮੁੱਚ ਹੀ ਨਾ ਬਖਸ਼ਣ ਯੋਗ ਗਲਤੀ ਕੀਤੀ ਹੈ ਸੱਚੇ ਪਾਤਸ਼ਾਹ। ਮੈਨੂੰ ਪਾਪੀ ਨੂੰ ਬਖਸ਼ ਦਿਓ ਸੱਚੇ ਪਾਤਸ਼ਾਹ, ਮੈਨੂੰ ਪਾਪੀ ਨੂੰ ਬਖਸ਼ ਦਿਓ ਸੱਚੇ ਪਾਤਸ਼ਾਹ।
ਹੇ ਗੁਰੂ ਸਾਹਿਬ, ਅਸੀਂ ਇੰਨੇ ਨਾਸ਼ੁਕਰੇ ਹੋ ਗਏ ਹਾਂ ਕਿ ਆਪਣੇ ਗੁਰੂਆਂ ਦੀ ਕੁਰਬਾਨੀ ਭੁੱਲ ਕੇ ਅਸੀਂ ਜਸ਼ਨ ਮਨਾਉਣ ਲੱਗੇ ਹਾਂ।
ਵੱਡੇ ਭਾਈ ਸਾਹਿਬ, ਤੁਸੀਂ ਮੇਰੀਆਂ ਸੱਚਮੁੱਚ ਅੱਖਾਂ ਖੋਲ੍ਹ ਦਿੱਤੀਆਂ। ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਵੱਡੀ ਗਲਤੀ ਹੋ ਚੱਲੀ ਸੀ। ਤੁਸੀਂ ਮੈਨੂੰ ਬਚਾ ਲਿਆ ਭਾਈ ਸਾਹਿਬ, ਤੁਸੀਂ ਮੈਨੂੰ ਸੱਚੀਂ ਬਚਾ ਲਿਆ ਭਾਈ ਸਾਹਿਬ। ਹੈਲੋ ਤਰਸੇਮ, ਆਪਾਂ ਆਪਣੇ ਬੱਚੇ ਦਾ ਵਿਆਹ ਫੱਗਣ ਮਹੀਨੇ 'ਚ ਕਰਾਂਗੇ। ਠੀਕ ਆ।